ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਵਾਹਿਗੁਰੂ ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਇਹ ਦੇਹੀ 'ਚ ਬਹੁਤ ਗਲਤੀਆਂ ਹੋ ਸਕਦੀਆਂ ਹਨ। ਦੋ ਸੌ ਉਨਤਾਲੀ ਸਾਲ ਜੀ ਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਭਗਤਾਂ ਦਾ, ਸਿੱਖਾਂ ਦਾ, ਗੁਰੂ ਸਾਹਿਬਾਨ ਦਾ ਇੱਕੋ ਹੀ ਸਿਧਾਂਤ ਹੁੰਦਾ ਹੈ। ਸੋ ਭਗਤਾਂ ਦੀ ਬਾਣੀ ਸਗੋਂ ਬਹੁਤ ਮਹਿੰਗੀ ਹੈ। ਪਹਿਲੇ ਜੋ ਗ੍ਰੰਥ ਸੀ ਬਹੁਤ ਮਹਿੰਗੇ ਸੀ, ਸੋ ਆਮ ਆਦਮੀ ਪੜ੍ਹ ਵੀ ਨਹੀਂ ਸਕਦਾ। ਸੋ ਡਰ ਪਾ ਕੇ ਰੱਖਣਾ, ਇਹ ਪੁਜਾਰੀ ਔਰ ਰਾਜੇ ਰਲ ਗਏ, ਸਦੀਆਂ ਤੋਂ ਇਹ ਆਪਣੀ ਚਾਲ ਖੇਡਦੇ ਰਹੇ। ਸੋ ਪਹਿਲਾਂ ਹੀ ਮਾਫੀ ਦਾਸ ਮੰਗਦਾ, ਕਹਿੰਦਾ ਹਮੇਸ਼ਾ ਤੂੰ ਪੁੱਠੀ ਗੱਲ ਕਰਦਾ ਹੈ। ਗੁਰਬਾਣੀ ਨਹੀਂ ਸੀ ਮੰਨਣੀ, ਜੋ ਗੁਰਬਾਣੀ ਸਾਨੂੰ ਕਹਿ ਰਹੀ ਹੈ ਉਹ ਮੰਨਣਾ ਸੀ। ਜੇ ਹੱਥ 'ਚ ਚੀਜ਼ ਰੱਖ ਲਈਏ, ਨਹੀਂ, ਗਲੇ ਦੇ ਨੀਚੋਂ ਠੀਕ ਹੈ, ਹੱਥ ਤੇ ਚੀਜ਼ ਹੈ, ਮਾਣ ਹੈ, ਆਸਰਾ ਹੈ। ਸਾਰਾ ਸੰਸਾਰ ਇੱਕ ਦੂਜੇ ਦੇ ਆਸਰੇ ਨਾਲ ਚੱਲ ਰਿਹਾ ਹੈ। ਇਹ ਵੱਡਾ ਜੋ ਰੁੱਖ ਹੈ ਕਿੰਨਾ ਵੱਧ ਸਕਦਾ, ਉਹ ਤਾਂ ਅਸਮਾਨ ਤੇ ਖਾਲੀ ਹੈ ਨਾ। ਪਰਮੇਸ਼ਰ ਨੇ ਇਹਦੇ 'ਚ ਯੋਗਤਾ ਪਾਤੀ। ਫਿਰ ਧਰਤੀ 'ਚ ਜੜ੍ਹਾਂ ਕਿੰਨੀਆਂ ਡੂੰਘੀਆਂ ਹਨ, ਇਹ ਆਸਰੇ ਖੜੇਗਾ। ਸੋ ਇਹ ਮਾਇਆ ਦਾ ਬੋਲਬਾਲਾ ਹੀ ਹੈ, ਜਿੱਧਰ ਕਿੱਧਰ, ਜਾਂ ਕਾਮ ਦਾ। ਕਾਮ, ਕ੍ਰੋਧ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ, ਸਾਂਝਾ ਦੁੱਖ ਹੈ। ਲੋਭ ਤੇ, ਮੋਹ ਤੇ, ਹੰਕਾਰ ਤੇ, ਮਾਨ ਤੇ ਲਿਖ ਸਕਦੇ ਹਾਂ, ਬੋਲ ਸਕਦੇ ਹਾਂ, ਕਾਮ ਤੇ ਨਾ ਨਾ ਨਾ। ਸੋ ਅਧਿਆਤਮਕ ਅਧਿਆਤਮਕ ਗਿਆਨ ਨੂੰ ਮੰਨਣ ਦੀ ਬਜਾਏ ਹੋਰ ਰਸਤੇ ਪੈ ਗਏ। ਅਧਿਆਪ ਅਧਿਆਤਮਕ ਗਿਆਨ ਨੂੰ ਮੰਨਣ ਲੱਗ ਪਏ। ਗੁਰਬਾਣੀ ਨੂੰ ਮੰਨਣਾ ਨਹੀਂ ਸੀ, ਗੁਰਬਾਣੀ ਨੂੰ ਜੋ ਕਹਿ ਰਹੀ ਹੈ, ਜੋ ਸਾਡੇ ਲਈ ਸਿੱਖਿਆ ਹੈ, ਉਹ ਹੰਸ ਰੂਪ ਬਣਨਾ ਸੀ। ਇਹ ਨਾਸਵੰਤ ਤੇ ਹਰੇਕ ਹੀ ਕਹਿ ਰਿਹਾ ਹੈ। ਸੋ ਫਿਰ ਕਹਿੰਦੇ ਹਰੇਕ ਨੇ ਜਾਣਾ ਹੈ। ਨਹੀਂ, ਮਨ 'ਚ ਨਹੀਂ ਅਸੀਂ ਧਾਰਿਆ। ਦੁਨੀਆ ਕੈ ਮੁਕਾਮੇ। ਸੋ ਇਹ ਸੱਚ ਦਾ ਪੱਲਾ ਫੜਨਾ ਪਏਗਾ। ਜ਼ਬਾਨੀ ਜ਼ਬਾਨੀ ਹਰੇਕ ਹੀ ਕਹਿ ਰਿਹਾ ਹੈ, ਹਰ ਕੋਈ ਨੇ ਰਹਿਣਾ ਨਹੀਂ। ਨਹੀਂ, ਪ੍ਰੈਕਟੀਕਲ ਅਮਲ ਕੌਣ ਜੀਏਗਾ? ਇਹ ਗਾਫਲ ਨਾ ਹੋ, ਪਰਲੋਕ ਸੁਧਾਰਨਾ ਹੈ, ਪਰਲੋਕ ਜਾਣਾ ਹੈ। ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ, ਘੜੀ ਮੌਤ ਕੇ ਚੱਲਣਾ, ਦਿਲ ਸਮਝ ਤੂੰ ਪੇ ਪਹੁੰਚ। ਸੋ ਇਹ ਬਾਦਸ਼ਾਹ, ਖਾਨ, ਰਾਜੇ, ਅਮੀਰ, ਵਜ਼ੀਰ ਸਭ ਨੇ ਚਲਾ ਜਾਣਾ ਹੈ। ਜਿੱਥੇ ਮੈਂ ਖੜਾ ਹਾਂ, ਖੋਰੇ ਕਿੰਨੇ ਕੁ ਰਾਜੇ ਮਹਾਰਾਜੇ ਚਲੇ ਗਏ। ਇਹ ਗਾਫਲ ਨਾ ਹੋ। ਸੋ ਅਟਲ ਥਾਂ ਕੀ ਹੈ? ਉਹ ਅਟਲ ਹੈ, ਹਰੇਕ ਥਾਂ ਮੌਜੂਦ ਹੈ, ਵਿਆਪਕ ਹੈ, ਅਲੰਕ ਹੈ, ਇਹ ਪਹੁੰਚ ਹੈ, ਰਚਨਹਾਰ ਹੈ, ਪਾਲਣਹਾਰ ਹੈ। ਸੋ ਨਾ ਡਰਦਾ ਹੈ, ਨਾ ਕਿਸੇ ਨੂੰ ਡਰਾਉਂਦਾ ਹੈ, ਸੈਭੰ ਹੈ, ਆਪਣੇ ਆਪ ਚੱਲ ਰਿਹਾ ਹੈ, ਇੱਕ ਰਸ ਚੱਲ ਰਿਹਾ ਹੈ। ਸੋ ਸਾਡੀ ਸੋਚ ਛੋਟੀ ਹੈ। ਇਹ ਅਸੀਂ ਮੰਦੇ ਹਾਂ, ਚੰਗੇ ਹਾਂ, ਸਭ ਤੋਂ ਆਪਣੇ ਆਪ ਨੂੰ ਜਾਣਦੇ ਹਾਂ। ਆਪਣੀ ਡੋਰ ਫੜਨੀ ਪਏਗੀ, ਬਾਹਰੋਂ ਘਰ ਨੂੰ ਆਉਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸੋ ਨਕਲੀ ਜਹਾਜ਼ ਹੋਏ, ਵਿੱਚ ਇੰਜਣ ਜੀਪ ਦਾ, ਟਰੈਕਟਰ ਦਾ ਵੀ ਨਾ ਹੋਏ, ਨਹੀਂ ਪੇਂਟਿੰਗ ਹੋਈ ਹੈ, ਨਹੀਂ ਉਡਾਰੀਆਂ ਮਾਰਨੀਆਂ। ਸੋ ਜਹਾਜ਼ ਜਾ ਰਿਹਾ ਸੀ, ਉੱਪਰੋਂ ਥ ਨੀਚੋਂ ਪੰਛੀ ਜਾ ਰਹੇ ਸੀ। ਕਹਿੰਦੇ ਆਵਾਜ਼ ਕੀ ਹੈ ਛਾਂ ਛਾਂ ਦੀ? ਕਹਿੰਦੇ ਵਿਦੇਸ਼ ਜਾ ਰਹੇ ਨੇ ਮਾਇਆ ਵਾਸਤੇ, ਇਹ ਪੇਟ ਖਾਤਰ ਜਾ ਰਹੇ ਹਨ, ਅਸੀਂ ਤਾਂ ਸ਼ਾਮ ਨੂੰ ਆ ਜਾਣਾ ਹੈ, ਇਹਨਾਂ ਖੁਰੇ ਆਉਣਾ ਹੈ, ਨਹੀਂ ਆਉਣਾ। ਸੋ ਪਰਦੇਸੀ ਜਿੰਦ ਘਰ ਨੂੰ ਆਉਣਾ ਸੀ, ਘਰ 'ਚ ਹੀ ਸੀ ਸਭ ਕੁਛ। ਸਰੀਰ ਦੀ ਜਿਵੇਂ ਦਾਸ ਦੀ ਖੋਜ ਹੈ ਨਾ, ਇਹ ਸਰੀਰ 'ਚ ਹੀ ਹੈ ਸਭ ਕੁਛ। ਆ ਮੋਬਾਇਲ ਵੀ ਇਹਦੇ 'ਚ ਹੈ, ਜੋ ਅੱਖਾਂ ਨਾਲ ਦੇਖਦੇ ਹਾਂ। ਹਾਰਡ ਵਰਕ ਕਰਨੀ ਪਏਗੀ, ਮਿਹਨਤ ਕਰਨੀ ਪਏਗੀ। ਇਹ ਪਸ਼ੂ ਜਾਨਵਰ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਪਰਮੇਸ਼ਰ ਨੇ ਆਪਣਾ ਪੁੱਤਰ ਬਣਾ ਕੇ ਭੇਜਿਆ ਹੈ। ਲਾਇਕ ਪੁੱਤਰ ਤੋਂ ਕੀ ਲੁਕਾ ਕੇ ਰੱਖਦਾ ਹੈ ਪਿਤਾ? ਏਕ ਪਿਤਾ ਏਕ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਰਿਆਂ ਦਾ ਇੱਕੋ ਹੀ ਪਿਤਾ ਹੈ। ਪਾਣੀ ਵੀ ਪਿਤਾ ਹੈ ਜੋ ਸਾਰਿਆਂ ਨੂੰ ਹਰਾ ਭਰਾ ਕਰ ਰਿਹਾ ਹੈ। ਸੋ ਹਰੀ ਨੂੰ ਸਮਝਣਾ ਪਏਗਾ। ਕਹਿੰਦੇ ਹਰ ਥਾਂ ਵਿਆਪਕ ਹੈ। ਹਾਂ, ਜਰੇ ਜਰੇ ਚ ਹੈ, ਕਣ ਕਣ ਚ ਹੈ, ਪੱਤੇ ਪੱਤੇ ਚ ਹੈ, ਪਰ ਇੱਕ ਜਗ੍ਹਾ ਨਹੀਂ ਹੈ। ਤੂੰ ਨਵੀਂ ਗੱਲ ਹਮੇਸ਼ਾ ਕਰਦਾ ਹੈ, ਪੁੱਠੀ ਗੱਲ। ਸੋ ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ। ਸੋ ਅੰਦਰੋਂ ਹੀ ਪਤਨੀ ਹੋਏਗੀ, ਪਤਨੀ ਦੇ ਜੇ ਲਾਇਕ ਹੋਵਾਂਗੇ ਤਾਂ ਹੀ ਆ ਨਾ। ਮਿਹਨਤ ਕਰਨੀ ਹੈ, ਸਭ ਕੁਝ ਆਨਲਾਈਨ ਹੈ, ਜੋ ਮਰਜ਼ੀ ਮੰਗਾ ਲੈ, ਕੋਈ ਨਾ ਕੋਈ ਬਣਾ ਰਿਹਾ ਹੈ। ਸੋ ਇਹ ਸਾਡੀ ਸਮਝ 'ਚ ਨਹੀਂ ਹੈ, ਵਿਆਪਕ ਹੀ ਹੈ, ਪਰ ਦੋਨੇ ਹੀ ਬਾਜੀ ਹਾਰ ਜਾਣੇ ਨੇ। ਉਹਨੂੰ ਰੱਬ ਨੂੰ ਮੰਨਣ ਵਾਲੇ ਨਾਸਤਕ ਔਰ ਆਸਤਕ, ਜਿੰਨਾ ਚਿਰ ਸਾਨੂੰ ਸਮਝ ਨਹੀਂ। ਸੋ ਕੀ ਕਰਨ ਆਏ ਹਾਂ, ਕਿਉਂ ਕਰਨਾ ਹੈ, ਕਿਵੇਂ ਕਰਨਾ, ਜਦੋਂ ਇਹ ਪਤਾ ਲੱਗ ਗਿਆ ਜੀਵਨ ਬਾਜੀ ਜਿੱਤ ਜਾਂਗੇ। ਅਸੀਂ ਆਨੰਦ ਲੈਣ ਆਏ ਸੀ, ਖੁਸ਼ੀ, ਖੇੜਾ, ਮਸਤੀ, ਆਨੰਦ ਆਨੰਦ ਤੇ ਸਭ ਸਭ ਕਹਿੰਦੇ ਨੇ। ਇਹ ਸਰੀਰ 'ਚ ਹੀ ਸੀ। ਅਸੀਂ ਦੂਸਰੇ ਨੂੰ ਕਹਿੰਦੇ ਹਾਂ, ਦੂਸਰੇ ਵਾਹ ਕਰਨ ਨਹੀਂ। ਸੋ ਬਾਹਰਲੇ ਦੇਸ਼ ਗਏ, ਕਹਿੰਦੇ ਕੋਈ ਪੁੱਛਦਾ ਹੀ ਨਹੀਂ, ਕੋਈ ਮੰਤਰੀ ਸ਼ੰਤਰੀ ਹੈ ਇੱਥੇ ਤੇ ਇਹ ਕੋਈ ਦੁਨੀਆ ਹੈ।
ਨਹੀਂ, ਅਸੀਂ ਸਤਿਕਾਰ ਦੇ ਭੁੱਖੇ ਹਾਂ। ਸੋ ਇਹ ਗੁਬਾਰੇ ਵਾਂਗੂ ਫੁੱਲ ਜਾਂਦੇ ਆ ਜੇ ਸਾਡੀ ਕੋਈ ਸਿਫਤ ਕਰਦਾ ਹੈ। ਸੋ ਭਗਤ ਉਹ ਨਿੰਦਾ ਕਰੇ, ਚਾਹੇ ਉਹਨਾਂ ਦੀ ਕੋਈ ਉਸਤਤ ਕਰੇ, ਬਰਾਬਰ ਚੱਲਦੇ ਹਨ, ਇੱਕ ਰਸ ਚੱਲਦੇ ਹਨ। ਸੋ ਬੱਚਾ ਰੱਬ ਵਰਗਾ ਹੁੰਦਾ ਹੈ, ਤਾਂ ਹੀ ਚਿਹਰਾ ਉਹਦਾ ਪਿਆਰਾ ਹੈ। ਅੰਦਰ ਨਾ ਨਿਰਵੈਰ ਨਾ ਨਿਰਭਉ। ਸੋ ਇੱਕ ਰਸ ਚੱਲ ਰਿਹਾ ਹੈ ਪਰਮੇਸ਼ਰ, ਉਹ ਜਣੇ ਜਣੇ ਚ ਹੈ, ਕਣ ਕਣ ਚ ਹੈ। ਉਹ ਕੁਦਰਤ ਰੂਪ ਹੈ ਜੀ, ਉਹ ਸੱਚ ਰੂਪ ਹੈ, ਸਾਰਿਆਂ ਦਾ ਖਸਮ ਹੈ ਜੀ। ਇਹ ਸਾਰਿਆਂ ਨੇ ਕੂਚ ਕਰ ਜਾਣਾ ਹੈ, ਪਰ ਪਤਾ ਸਾਰਿਆਂ ਨੂੰ ਹੈ, ਅਸੀਂ ਮੰਨਦੇ ਨਹੀਂ। ਇਹ ਜ਼ਬਾਨੀ ਜ਼ਬਾਨੀ ਕਹਿੰਦੇ ਆ, ਸਾ ਚਲੇ ਹੀ ਜਾਣਾ ਹੈ। ਸੋ ਇਹ ਅਕਾਲ ਨੂੰ, ਕਾਲ ਤੇ ਸਾਰਿਆਂ ਨੂੰ ਖਾ ਰਿਹਾ ਹੈ। ਅਕਾਲ 'ਚ ਮਿਲਣਾ ਸੀ, ਫਿਰ ਤੂੰ ਅਮਰ ਰਹੇਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।